Ludhiana ਵਿਖੇ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ ਅੰਤਿਮ ਅਰਦਾਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ। ਇਸ ਮੌਕੇ ਉਹਨਾਂ ਦੇ ਵੱਲੋਂ ਸ਼ਰਧਾਂਜਲੀ ਹੈ ਜਿਹੜੀ ਗੁਰਪ੍ਰੀਤ ਗੋਗੀ ਨੂੰ ਭੇਂਟ ਕੀਤੀ ਗਈ। ਦੱਸਦੀਏ ਕਿ ਇਸ ਮੌਕੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੀ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਆਪ ਦੀ ਸਮੂਹ ਲੀਡਰਸ਼ਿਪ ਤੋਂ ਇਲਾਵਾ ਵੱਖ-ਵੱਖ ਪਾਰਟੀ ਦੇ ਨੇਤਾ ਅਤੇ ਮੰਤਰੀ ਵੀ ਮੌਜੂਦ ਸਨ, ਜਿਨ੍ਹਾਂ ਨੇ ਗੁਰਪ੍ਰੀਤ ਗੋਗੀ ਦੀ ਜ਼ਿੰਦਗੀ ਬਾਰੇ ਵਿਚਾਰ ਚਰਚਾ ਕੀਤੀ। ਇਸ ਦੇ ਨਾਲ ਹੀ ਆਪਣੇ ਵਿਚਾਰ ਵੀ ਸਾਂਝੇ ਕੀਤੇ। ਉਹਨਾਂ ਕਿਹਾ, ਜਿੰਨੀ ਵੀ ਜ਼ਿੰਦਗੀ ਗੁਰਪ੍ਰੀਤ ਗੋਗੀ ਜੀ ਕੇ ਗਏ ਨੇ, ਉਹ ਬੇਹੱਦ ਹੀ ਜ਼ਿਆਦਾ ਉਦਾਹਰਨਯੋਗ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹੀ ਉਹਨਾਂ ਨੇ ਸੇਵਾ ਕੀਤੀ ਹੈ, ਉਹ ਹਰ ਕੋਈ ਨਹੀਂ ਕਰ ਸਕਦਾ।
ਬਹੁਤ ਖੁਸ਼ਦਿਲ ਮਿਜ਼ਾਜ ਦੇ ਸੀਗੇ, ਦਲੇਰ ਸੀਗੇ, ਲੋਕਾਂ ਦੀ ਗੱਲ ਕਰਨ ਵਾਲੇ ਸੀਗੇ। ਸੋ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਮੈਂ ਸਮਝਦਾ ਕਿ ਪੂਰੀ ਦੀ ਪੂਰੀ ਸਟੇਟ ਨੂੰ ਘਾਟਾ ਜਿਹੜਾ ਬਹੁਤ ਵੱਡਾ ਪੈਂਦਾ ਹੈ।
ਜੀ ਸਰ, ਕਿਤੇ ਪਾਰਟੀ ਪੱਧਰ ਤੇ ਕੋਈ ਉਹਨਾਂ ਦੇ ਸਮਾਰਕ ਨੂੰ ਲੈ ਕੇ ਕੁਝ ਗੱਲ ਆ ਰਹੀ ਹੈ?
ਹਾਂ, ਉਹ ਕੋਈ ਗੱਲ ਨਹੀਂ, ਜੋ ਪਰਿਵਾਰ ਨਾਲ ਗੱਲ ਕਰਾਂਗੇ। ਅੱਜ ਤਾਂ ਇਹ ਸਿਰਫ ਦੁੱਖ ਸਾਂਝਾ ਕਰਨ ਲਈ ਆਇਆ, ਉਹ ਪਰਿਵਾਰ ਨਾਲ ਗੱਲ ਕਰਾਂਗੇ, ਲੀਡਰਸ਼ਿਪ ਨਾਲ ਗੱਲ ਕਰਾਂਗੇ, ਜਿਵੇਂ ਸਾਰੇ ਸਾਥੀ ਚਾਹਣਗੇ ਉਵੇਂ ਹੀ ਹੋਊਗਾ।
ਕਿਹਾ ਜਾ ਰਿਹਾ ਸਰ, ਕੁਝ ਉਹਨਾਂ ਦੇ ਰਹਿੰਦੇ ਅਧੂਰੇ ਪ੍ਰੋਜੈਕਟ ਨੇ, ਉਹਨੂੰ ਲੈ ਕੇ ਵੀ।
ਉਹ ਤਾਂ ਵੈਸੇ ਹੀ ਸਰਕਾਰ ਦੀ ਡਿਊਟੀ ਬਣਦੀ ਹੈ ਜੀ। ਉਹ ਆਪਦੇ ਹਲਕੇ ਦੇ ਕੰਮਾਂ ਦੇ ਲਈ ਬੜੇ ਵਚਨਬੱਧ ਸੀਗੇ ਔਰ ਗਾਹੇ ਬਗਾਹੇ ਉਹ ਮਸਲੇ, ਇਸ਼ੂਜ਼ ਉਠਾਉਂਦੇ ਰਹਿੰਦੇ ਸੀਗੇ ਤੇ ਜਿਹੜੇ ਵੀ ਉਹਨਾਂ ਦੇ ਡ੍ਰੀਮ ਪ੍ਰੋਜੈਕਟ ਸੀਗੇ, ਜਿਹੜੇ ਵੀ ਉਹ ਕੰਮ ਅਧੂਰੇ ਛੱਡ ਗਏ ਨੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ, ਅਸੀਂ ਸਾਰੇ ਰਲ ਮਿਲ ਕੇ ਉਹਨੂੰ ਪੂਰਾ ਕਰਾਂਗੇ।
ਕਾਫੀ ਜ਼ਿਆਦਾ ਨੇੜਤਾ ਸੀ ਕਹਿੰਦੇ ਤੁਹਾਡੇ ਨਾਲ ਵੀ ਕਾਫੀ ਜ਼ਿਆਦਾ ਜਿਹੜਾ।
ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਜੀ। ਰੈਗੂਲਰ ਬੇਸਿਸ ਦੇ ਉੱਪਰ ਅਸੀਂ ਮਿਲਦੇ ਰਹਿੰਦੇ ਸੀਗੇ, ਕਿਉਂਕਿ ਇਹੋ ਜਿਹਾ ਖੁਸ਼ਦਿਲ, ਸਾਫ਼ ਸੁਥਰੀ ਗੱਲ ਕਰਨ ਵਾਲਾ ਦਲੇਰ ਵਿਅਕਤੀ ਹੈ ਜਿਹੜਾ, ਉਹ ਬਹੁਤ ਨਿਵੇਕਲੇ ਹੁੰਦੇ ਨੇ, ਬਹੁਤ ਥੋੜ੍ਹੇ ਮਿਲਦੇ ਨੇ। ਮੇਰੇ ਯਾਦ ਹੈ, ਉਹਨਾਂ ਦੇ ਚਲਾਣੇ ਤੋਂ ਵੀ 2 ਦਿਨ ਪਹਿਲਾਂ ਲਗਾਤਾਰ 2 ਦਿਨ ਗੋਗੀ ਜੀ, ਬੱਗਾ ਜੀ, ਪੱਪੀ ਜੀ, ਇਹ ਮੇਰੇ ਕੋਲ ਆਉਂਦੇ ਰਹੇ। ਤਕਰੀਬਨ 5-5, 6-6 ਘੰਟੇ ਅਸੀਂ ਬੈਠਦੇ ਸੀਗੇ, ਪੋਲੀਟੀਕਲ ਗੱਲਾਂ ਬਾਤਾਂ ਕਰਦੇ ਸੀਗੇ, ਸਾਰੇ ਕੰਮਾਂ ਕਾਰਾਂ ਦੀ ਪਲੈਨਿੰਗ ਕਰਦੇ ਸੀਗੇ, ਕਾਰਪੋਰੇਸ਼ਨ ਦੀ ਇਲੈਕਸ਼ਨ ਦੀ ਪਲੈਨਿੰਗ ਕਰਦੇ ਸੀਗੇ ਤੇ ਬੜਾ ਬੜਾ ਵਧੀਆ ਮਾਹੌਲ ਦੇ ਵਿੱਚ, ਔਰ ਕਦੇ ਵੀ ਨਹੀਂ ਉਹਨਾਂ ਦੇ ਦਿਲ ਦਿਮਾਗ ਤੇ ਕਦੇ ਮੱਥੇ ਤੇ ਇਹੋ ਜਿਹਾ ਸ਼ਿਕਨ ਨਹੀਂ ਲੱਗਦਾ ਸੀਗਾ ਕਿ ਇਹੋ ਜਿਹਾ ਭਾਣਾ ਜਿਹੜਾ ਉਹ ਵਾਪਰ ਜਾਏਗਾ। ਸੋ ਬਹੁਤ ਵੱਡਾ ਘਾਟਾ ਜਿਹੜਾ ਜੀ ਉਹ ਆਪਾਂ ਸਾਰਿਆਂ ਨੂੰ ਪਿਆ।
ਧੰਨਵਾਦ। ਹਾਂਜੀ, ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਤੁਹਾਡਾ ਵੀ ਸਾਥੀ ਸੀ, ਮੇਰਾ ਵੀ ਸਾਥੀ ਸੀ।
ਜੀ, ਆਖਰੀ ਤੁਹਾਨੂੰ ਮਿਲੇ ਸੀਗੇ ਜਿਸ ਦਿਨ ਹੋਏ, ਇੱਕ ਦਿਨ ਪਹਿਲਾਂ ਤੁਸੀਂ ਇਕੱਠੇ ਸੀ, ਸੀਂਚੀਆ ਸਾਹਿਬ ਕੋਲ ਵੀ ਗਏ ਸੀਗੇ, ਤੁਸੀਂ ਇਕੱਠੇ ਸੀ ਕਾਫੀ ਇੱਕ ਦਿਨ ਪਹਿਲੇ।
ਦੇਖੋ, ਲੁਧਿਆਣੇ ਦੀ ਔਰ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਨੂੰ ਪਰਨਾਇਆ ਹੋਇਆ ਐਮਐਲਏ ਸੀ। ਬਹੁਤ ਵਧੀਆ ਇਨਸਾਨ ਸੀ, ਬੜਾ ਵਧੀਆ ਭਰਾ ਸੀ। ਸੋ ਪਰਮਾਤਮਾ ਨੇ ਨਹੀਂ ਚਾਹਿਆ ਵੀ ਉਹਦੀ ਹੋਰ ਸੇਵਾ ਕਰੇ, ਲੇਕਿਨ ਉਹਨੇ ਜਿੰਨੀ ਸੇਵਾ ਕੀਤੀ ਕਮਾਲ ਦੀ ਕੀਤੀ। ਜਿੰਨੀ ਜ਼ਿੰਦਗੀ ਜਿਉਇਆ ਕਮਾਲ ਦੀ ਜ਼ਿੰਦਗੀ ਜਿਉਇਆ।
ਸਰ, ਲੱਗਦਾ ਵਿਧਾਨ ਸਭਾ ਦਾ ਇੱਕ ਹੀਰਾ ਜਿਹੜਾ ਵਾ ਉਹ ਖੋ ਲਿਆ ਵਾ ਤੁਸੀਂ। ਅਕਸਰ ਕਹਿੰਦੇ ਹੁੰਦੇ ਸੀ 92 ਹੀਰੇ ਹੈਗੇ ਆ ਵਿਧਾਨ ਸਭਾ 'ਚ।
ਬਿਲਕੁਲ ਹੀਰਾ ਸੀ, ਬਿਲਕੁਲ ਹੀਰਾ ਸੀ। ਔਰ ਉਹ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਮਾਣ ਹੈ ਵੀ ਗੁਰੂ ਸਾਹਿਬ ਨੇ ਮੇਥੋਂ ਇੰਨੀ ਸੇਵਾ ਲਈ, ਉਹਦੇ ਜਿੰਨਾ ਕਹਿੰਦਾ ਮੇਰੇ ਹਲਕੇ ਜਿੰਨਾ ਵਿਕਾਸ ਹੋਰ ਕਿਸੇ ਹਲਕੇ 'ਚ ਹੋਇਆ ਨਹੀਂ। ਇਸ ਤਰ੍ਹਾਂ ਦੀ ਮਤਲਬ ਉਹ ਅਨੁਮਾਨ।
ਕੋਈ ਗੱਲਾਂ ਕਰਦੇ ਤੁਹਾਡੇ ਨਾਲ ਕੀ ਹਲਕੇ ਦੇ ਪ੍ਰੋਜੈਕਟਾਂ ਬਾਰੇ ਆਪਣੇ ਲਾਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਕੀਤੀ, ਕੁਝ ਗੱਲ?
ਜਿਹੜੀ ਲਾਸਟ ਉਹਨਾਂ ਨੇ ਗੱਲ ਮੈਨੂੰ ਦੱਸੀ ਆ ਫਿਰੋਜ਼ਪੁਰ ਰੋਡ ਤੇ ਜਦੋਂ ਮੈਂ ਲਾਇਆ ਉਹਨਾਂ ਨੂੰ, ਇਸ ਵੇਲੇ ਲਾਇਆ ਮੈਨੂੰ, ਉਹ ਕਹਿੰਦੇ ਜੀ ਮੈਂ ਦਿੱਲੀ ਜਾ ਜਾ ਕੇ ਆਪ ਜਿਹੜੇ ਆਹ ਨੈਸ਼ਨਲ ਹਾਈਵੇ ਦੇ ਅਫਸਰਾਂ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੀਆਂ ਮਿੰਨਤਾਂ ਕਰਕੇ ਕਹਿੰਦਾ ਪੁਲ ਕਹਿੰਦਾ ਵਿਦਇਨ ਟਾਈਮ ਪੂਰਾ ਕਰਾਇਆ, ਨਹੀਂ ਹੋਣਾ ਨਹੀਂ ਸੀ। ਸੋ ਮਤਲਬ ਉਸ ਬੰਦੇ ਨੇ ਕੰਮ ਕੀਤਾ ਜਿਸ ਲਈ ਇੱਕ ਐਮਐਲਏ ਬਣਦਾ ਨਾ, ਉਹ ਐਮਐਲਏ ਸੀ।
ਸਰ, ਤੁਹਾਡੇ ਨਾਲ ਘਰੇਲੂ ਰਿਲੇਸ਼ਨ ਸੀ, ਕਾਫੀ ਜ਼ਿਆਦਾ ਗੂੜੇ ਸੰਬੰਧ ਸੀ ਕਾਫੀ।
ਇੱਕ ਦਿਨ ਪਹਿਲਾਂ ਤੁਹਾਡੇ ਨਾਲ ਸਮਾਂ ਬਿਤਾਇਆ?
ਹਾਂ, ਉਸ ਦਿਨ ਉਹਨਾਂ ਨੇ ਮੈਨੂੰ ਮਤਲਬ ਇਹੀ ਗੱਲਾਂ ਕਹੀਆਂ। ਉਹ ਤੇ ਬਾਬਾ ਸੀਚੇਵਾਲ ਵੀ ਨਾਲ ਸੀ। ਉਹ ਕਹਿੰਦੇ ਸੀ ਜੀ ਆਪਾਂ ਇਹ ਬੁੱਢੇ ਨਾਲੇ ਦਾ ਜਿਹੜਾ ਇਹ ਜਿਹੜਾ ਨਾ ਇਹ ਕੋਹੜ ਲਾਹ ਦੇਣਾ, ਉਹਨੂੰ ਬੁੱਢਾ ਦਰਿਆ ਬਣਾ ਕੇ ਰੱਖਣਾ ਔਰ ਹਰ ਤਰ੍ਹਾਂ ਭਾਵੇਂ ਮੇਰੇ ਪੱਲਿਓਂ ਪੈਸੇ ਲੱਗ ਜਾਣ, ਜੋ ਮਰਜ਼ੀ ਲੱਗੇ, ਜੋ ਮਰਜ਼ੀ ਕਰਨਾ ਪਵੇ, ਮੈਂ ਬਾਬਾ ਜੀ ਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ। ਸੋ ਬਹੁਤ ਅੱਛਾ ਇਨਸਾਨ, ਬਹੁਤ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।